ਗੁਰੂ ਖਾਲਸਾ ਸਾਹਿਬ ਸੰਗਤ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਤਰੀਕ ਨੂੰ, ਬਾਰਾਂ ਅਗਸਤ ਨੂੰ ਸਾਰੀ ਸੰਗਤ, ਇੰਟਰਨੈਸ਼ਨਲ ਪੰਥਕ ਦਲ ਦੇ ਪੈਨਲ ਮੈਂਬਰ, ਅਹੁਦੇਦਾਰ ਔਰ ਤਿੰਨਾਂ ਹੀ ਵਿੰਗਾਂ ਦੇ ਪ੍ਰਧਾਨ ਸਹਿਬਾਨ, ਮੀਟਿੰਗ ਵਿੱਚ ਜ਼ਿਲ੍ਹਾ ਜਥੇਦਾਰ ਸਾਰੇ ਹਾਜ਼ਰ ਹੋਏ ਆ। ਵਿਸ਼ੇਸ਼ ਤੌਰ ਤੇ ਮੀਟਿੰਗ ਸੱਦੀ ਗਈ ਸੀ ਕਿ ਪਾਰਟੀ ਦੀ ਜਥੇਬੰਦਕ ਸਿਸਟਮ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ ਹੈ, ਉਹਦੇ ਤੇ ਖੁੱਲ੍ਹ ਕੇ ਵਿਚਾਰਾਂ ਹੋਈਆਂ ਅਤੇ ਨਾਲ ਹੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜੋ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ, ਜਿਨ੍ਹਾਂ ਨੇ ਐਮਰਜੈਂਸੀ ਦੇ ਦੌਰਾਨ ਬਹੁਤ ਵੱਡਾ ਪ੍ਰਚਾਰ ਕੀਤਾ। ਜਦੋਂ ਪੰਜ ਬੰਦੇ ਵੀ ਇਕੱਠੇ ਨਹੀਂ ਹੋ ਸਕਦੇ ਸੀ, ਉਦੋਂ ਉਹਨਾਂ ਨੇ ਸੈਂਤੀ ਨਗਰ ਕੀਰਤਨ ਸਾਰੇ ਪੰਜਾਬ ਵਿੱਚ ਕੱਢੇ ਤੇ ਉਦੋਂ ਜਿਹੜੀ ਐਮਰਜੈਂਸੀ ਲੱਗੀ ਸੀ ਉਹਦੀ ਪਰਵਾਹ ਨਹੀਂ ਕੀਤੀ। ਉਦੋਂ ਹੀ ਰਾਜੀਵ ਗਾਂਧੀ ਵੱਲੋਂ ਅਤੇ ਸੰਜੇ ਗਾਂਧੀ ਵੱਲੋਂ ਇੱਕ ਪਲੈਨਿੰਗ ਚਲਾ ਕੇ ਨਸਬੰਦੀ ਦਾ ਐਲਾਨ ਕੀਤਾ ਸੀ ਤੇ ਮਹਾਂਪੁਰਖ ਕਹਿੰਦੇ ਜਿਹੜਾ ਅੰਮ੍ਰਿਤ ਛਕ ਲਵੇਗਾ ਤਿਆਰ ਬਰ ਤਿਆਰ ਹੋ ਜਾਵੇਗਾ, ਕੋਈ ਦੁਨੀਆ ਦੀ ਤਾਕਤ ਉਹਦੀ ਨਸਬੰਦੀ ਨਹੀਂ ਕਰ ਸਕਦਾ। ਇਹ ਇੱਕ ਵੰਗਾਰ ਸੀ ਗੌਰਮੈਂਟ ਨੂੰ। ਐਸਾ ਇੱਕ ਯੋਧਾ ਮਹਾਂਪੁਰਖ ਸੀ ਜਿਹਨੇ ਬਹੁਤ ਵੱਡਾ ਪ੍ਰਚਾਰ ਕੀਤਾ, ਜਿਨ੍ਹਾਂ ਨੇ ਹਜ਼ਾਰਾਂ ਹੀ ਪਾਠੀ ਬਣਾਏ, ਸੈਂਕੜੇ ਗਿਆਨੀ ਤਿਆਰ ਕੀਤੇ, ਬਹੁਤਿਆਂ ਨੂੰ ਸੰਥਿਆ ਕਰਾਈ, ਬੜੇ ਲੱਖਾਂ ਦੇ ਕੇਸ ਦਾੜੇ ਰਖਾ ਕੇ ਅੰਮ੍ਰਿਤਧਾਰੀ ਬਣਾਇਆ। ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਸੋਲਾਂ ਤਰੀਕ ਨੂੰ ਪਹਿਲੀ ਭਾਦੋ ਨੂੰ ਬਰਸੀ ਮਨਾਈ ਜਾ ਰਹੀ ਹੈ। ਸਾਰੇ ਜਿਹੜੇ ਸੰਬੰਧਿਤ ਉਹਨਾਂ ਦੇ ਵਿਦਿਆਰਥੀ ਹੈ, ਉਹਨਾਂ ਨਾਲ ਪ੍ਰੇਮ ਕਰਨ ਵਾਲੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਬਰਸੀ ਤੇ ਪਿੰਡ ਰੋਡੇ ਵਿਖੇ ਗੁਰਦੁਆਰਾ ਸੰਤ ਖਾਲਸਾ ਜ਼ਿਲ੍ਹਾ ਮੋਗਾ ਵਿਖੇ ਪਹੁੰਚਣ ਤਾਂ ਕਿ ਆਪਾਂ ਉਹਨਾਂ ਦੀ ਰਲ ਮਿਲ ਕੇ ਬਰਸੀ ਮਨਾਈਏ। ਸੋ ਜਿਹੜੀ ਮੈਂ ਬੇਨਤੀ ਕਰਨ ਲੱਗਾ ਕਿ ਅਸੀਂ ਬਹੁਤ ਵੱਡੀ ਪੱਧਰ ਤੇ ਜਿਹੜੀ ਪਾਰਲੀਮੈਂਟ ਸੀਟ ਫਰੀਦਕੋਟ ਜਿੱਤੀ ਆ, ਉਹਦੇ ਤੇ ਸਾਡੇ ਬਹੁਤ ਸਾਰੇ ਵਰਕਰਾਂ ਨੇ, ਅਸੀਂ ਜਿਹੜੇ ਇੰਚਾਰਜ ਥਾਪੇ ਸੀ ਹਲਕਿਆਂ ਦੇ, ਉਹਨਾਂ ਨੇ, ਬਹੁਤ ਸਾਰੀਆਂ ਪਾਰਟੀਆਂ ਨੇ, ਬਹੁਤ ਸਾਰੇ ਵਿਅਕਤੀਗਤ ਬੰਦਿਆਂ ਨੇ, ਜਿਨ੍ਹਾਂ ਨੂੰ ਹੱਲੇ ਵੀ ਅਸੀਂ ਉਭਾਰ ਨਹੀਂ ਸਕੇ, ਨਾ ਉਹਨਾਂ ਨੂੰ ਅਸੀਂ ਉਹਨਾਂ ਦੇ ਨਾਂ ਜਾਣਦੇ ਆ, ਪਰ ਉਹਨਾਂ ਨੇ ਆਪਣੇ ਘਰਾਂ 'ਚ ਬੈਠ ਕੇ ਆਪਣੇ ਕੋਲੋਂ ਹੀ ਖਰਚ ਕੀਤਾ ਔਰ ਸਾਡੇ ਕੈਂਡੀਡੇਟ ਨੂੰ ਵੀ ਖਰਚਾ ਦਿੱਤਾ, ਸਾਡਾ ਵੀ ਹੌਸਲਾ ਵਧਾਇਆ। ਉਹਨਾਂ ਨੇ ਆਪਣੇ ਕੋਲੋਂ ਹੀ ਝੰਡੇ ਬਣਾਏ, ਆਪਣੇ ਕੋਲੋਂ ਹੀ ਤੇਲ ਬਾਲਿਆ, ਆਪਣੇ ਕੋਲੋਂ ਹੀ ਪ੍ਰਚਾਰ ਕੀਤਾ, ਆਪ ਹੀ ਉਹ ਰੋਡ ਸ਼ੋਆਂ ਦੇ ਵਿੱਚ ਆ ਕੇ ਸ਼ਾਮਲ ਹੋਏ, ਜਿਹਦੇ ਨਾਲ ਇੱਕ ਬਹੁਤ ਵੱਡੀ ਹਵਾ ਬਣੀ। ਉਹਨਾਂ ਦੇ ਸਾਰਿਆਂ ਵੱਲੋਂ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਇੱਕ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਤ ਬਖਸ਼ੀ ਹੈ ਤੇ ਜਿਨ੍ਹਾਂ ਇਸ ਜਿੱਤ ਦੇ ਵਿੱਚ ਬਹੁਤ ਵੱਡੀ ਮਿਹਨਤ ਕੀਤੀ ਹੈ, ਉਹਨਾਂ ਸਾਰੇ ਵਰਕਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਸਰਕਲ ਇੰਚਾਰਜਾਂ ਇੰਚਾਰਜਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੋਲਾਂ ਤਰੀਕ ਨੂੰ ਸੰਗਰਾਂਦ ਦਾ ਦਿਹਾੜਾ ਹੈ, ਸੋਲਾਂ ਅਗਸਤ ਨੂੰ ਇਸੇ ਸਥਾਨ ਤੇ ਗੁਰਦੁਆਰਾ ਸੰਤ ਖਾਲਸਾ ਵਿਖੇ ਉਹਨਾਂ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ ਪੱਕੇ ਭੰਡਾਰੇ ਵਰਤਾਏ ਜਾਣਗੇ ਖੁਸ਼ੀ ਵਿੱਚ। ਸੋ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਇਹ ਅੱਜ ਦੀ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਨੇ।
ਸਿੰਘ ਸਾਹਿਬ ਜੀ, ਇੱਕ ਪੰਦਰਾਂ ਅਗਸਤ ਦਾ ਜਿਹੜਾ ਦਿਨ ਆ ਰਿਹਾ, ਜਿਹੜਾ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਉਸ ਦੇ ਵਾਸਤੇ ਕੁਝ ਜਥੇਬੰਦੀਆਂ ਨੇ ਜਿਹੜੇ ਕਿਸਾਨੀ ਇਨਸਾਫ ਮੋਰਚੇ ਦੇ ਵਾਸਤੇ ਉਹਨਾਂ ਨੇ ਚੰਡੀਗੜ੍ਹ ਜਾਣ ਦੀ ਅਪੀਲ ਕੀਤੀ ਆ। ਸੋ ਉਸ ਵਾਸਤੇ ਵੀ ਤੁਸੀਂ ਕੋਈ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੋਗੇ?
ਵੱਖ-ਵੱਖ ਜਥੇਬੰਦੀਆਂ ਨੇ ਵੱਖ-ਵੱਖ ਆਪੋ ਆਪਣੇ ਢੰਗ ਦੇ ਨਾਲ ਫੈਸਲੇ ਲਏ ਨੇ। ਸੋ ਸਾਡੇ ਕੋਲ ਵੀ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਸੁਨੇਹਾ ਮਿਲਿਆ, ਅਸੀਂ ਆਪਣੇ ਵੱਲੋਂ, ਸਾਡੇ ਜਥੇਬੰਦੀ ਵੱਲੋਂ ਵੀ ਸਾਡੇ ਜਿਹੜੇ ਰਾਜਨੀਤਿਕ ਵਿੰਗ ਦੇ ਪ੍ਰਧਾਨ ਹੈ, ਉਹ ਇੱਕ ਜੱਥਾ ਲੈ ਕੇ ਚੰਡੀਗੜ੍ਹ ਵਿਖੇ ਜਿਵੇਂ ਉਹ ਪ੍ਰੋਗਰਾਮ ਉਲੀਕਣਗੇ, ਉਸ ਪ੍ਰੋਗਰਾਮ ਦੇ ਵਿੱਚ, ਉਹਨਾਂ ਦੇ ਉਲੀਕੇ ਹੋਏ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਕਿਉਂਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਸਾਡੀ ਕਿਸਾਨ ਜਥੇਬੰਦੀ ਹੈ, ਭਾਈ ਕਿਰਪਾ ਸਿੰਘ ਜੀ ਹਾਜ਼ਰ ਨੇ, ਉਹਨਾਂ ਵੱਲੋਂ ਵੀ ਇੱਕ ਮਾਰਚ ਕੀਤਾ ਜਾ ਰਿਹਾ ਹੈ, ਜੋ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਸਿੱਖਾਂ ਦਾ ਯੋਗਦਾਨ ਹੈ, ਪਰ ਬੇਇਨਸਾਫੀਆਂ ਜੋ ਸਿੱਖਾਂ ਦੇ ਨਾਲ ਹੋਈਆਂ, ਉਹਨਾਂ ਦੇ ਵਿਰੁੱਧ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ, ਚੇਤਾ ਕਰਾਉਣ ਵਾਸਤੇ ਕਿ ਅਸੀਂ ਇੱਕ ਬਾਰਡਰ ਸਟੇਟ ਤੇ ਬੈਠੇ ਹਾਂ, ਸਾਡੇ ਨਾਲ ਬਾਰ-ਬਾਰ ਧੋਖਾ ਕੀਤਾ ਗਿਆ ਹੈ, ਬਾਰ-ਬਾਰ ਧੱਕਾ ਕੀਤਾ ਗਿਆ ਹੈ, ਵਾਅਦਾ ਖਿਲਾਫੀ ਕੀਤੀ ਗਈ ਹੈ, ਉਹ ਯਾਦ ਕਰਾਉਣ ਵਾਸਤੇ ਕਿਸਾਨ ਵਿੰਗ ਵੱਲੋਂ ਵੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਵੱਡਾ ਮਾਰਚ ਕੀਤਾ ਜਾ ਰਿਹਾ ਹੈ। ਜਿਹੜੀਆਂ ਵੀ ਜਥੇਬੰਦੀ ਜਥੀਆਂ ਜਥੇਬੰਦੀਆਂ ਇਹਦੇ ਸਬੰਧ ਵਿੱਚ ਪੰਦਰਾਂ ਅਗਸਤ ਦੇ ਸਬੰਧ ਵਿੱਚ ਕੋਈ ਪ੍ਰੋਗਰਾਮ ਦਿੰਦੀਆਂ, ਸਮੁੱਚੀ ਸਾਡੀ ਕੌਮ ਨੂੰ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਸੋ ਪਿਛਲੇ ਦਿਨੀ ਪੰਜ ਸਿੰਘ ਸਾਹਿਬਾਂ ਦੀ ਇਕੱਤਰਤਾ ਨੇ ਇੱਕ ਮਤਾ ਪਾਸ ਕੀਤਾ ਸੀ ਜਿਹੜੇ ਆਪਣੇ ਨਿਸ਼ਾਨ ਸਾਹਿਬ ਦੇ ਚੋਲੇ ਸਾਹਿਬ ਨੂੰ ਲੈ ਕੇ, ਪਰ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਗਏ ਹੋਏ ਨੇ ਬਾਹਰ ਵਿਦੇਸ਼ ਦੇ ਦੌਰੇ ਤੇ ਗਏ ਹੋਏ ਨੇ, ਉੱਥੇ ਸਿੰਘਾਂ ਨੇ ਪੁੱਛਿਆ ਜਦੋਂ ਤੇ ਉਹਨਾਂ ਨੇ ਸਪਸ਼ਟ ਹੀ ਕਹਿ ਦਿੱਤਾ ਕਿ ਅਸੀਂ ਇਸ ਦਾ ਕੋਈ ਵੀ ਆਦੇਸ਼ ਜਾਰੀ ਨਹੀਂ ਕੀਤਾ।
ਦੇਖੋ, ਜਿਹੜਾ ਨਿਸ਼ਾਨ ਸਾਹਿਬ ਹੈ, ਇਹ ਗੁਰੂ ਸਾਹਿਬਾਨਾਂ ਵੇਲੇ ਤੋਂ ਅਤੇ ਉਹਦੇ ਤੋਂ ਬਾਅਦ ਜਿੰਨੇ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਤਿਕਾਰਯੋਗ ਹੋਏ, ਉਹਨਾਂ ਸਭ ਨੇ ਕੌਮ ਨੂੰ ਕਿਤੇ ਸੱਦਾ ਦਿੱਤਾ ਕਿ ਸਮੁੱਚੀ ਕੌਮ ਨੂੰ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣਾ ਚਾਹੀਦਾ ਹੈ। ਇਸ ਵਾਸਤੇ ਇਹ ਸਾਡਾ ਇੱਕ ਕੇਸਰੀ ਨਿਸ਼ਾਨ ਸਾਹਿਬ ਹੈ। ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਨੀਲਾ ਨਿਸ਼ਾਨ ਸਾਹਿਬ ਪਹਿਰਾਉਂਦੀਆਂ। ਇਹ ਪੁਰਾਤਨ ਸਮਿਆਂ ਤੋਂ ਚੱਲਿਆ ਆ ਰਿਹਾ। ਅਸੀਂ ਛੋਟੇ ਛੋਟੇ ਹੁੰਦੇ ਵੀ ਵੇਖਦੇ ਸੀ, ਕਿਤੇ ਹਜ਼ੂਰ ਸਾਹਿਬ ਜਾਣਾ, ਨਿਹੰਗ ਸਿੰਘਾਂ ਦੀ ਛਾਉਣੀ ਆ ਤੇ ਦੂਰੋਂ ਹੀ ਨੀਲੇ ਨਿਸ਼ਾਨ ਸਾਹਿਬ ਤੋਂ ਪਤਾ ਲੱਗ ਜਾਂਦਾ ਸੀ ਕਿ ਇਹ ਛਾਉਣੀ ਨਿਹੰਗ ਸਿੰਘਾਂ ਦੀ ਹੈ। ਬਾਕੀ ਜਿੰਨੇ ਵੀ ਇਤਿਹਾਸਕ ਗੁਰਦੁਆਰੇ, ਉਹਨਾਂ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਸੀ। ਅਸੀਂ ਬੇਨਤੀ ਕਰਦੇ ਹਾਂ ਕਿ ਸਿੰਘ ਸਾਹਿਬਾਨਾਂ ਨੂੰ ਸਖਤੀ ਦੇ ਨਾਲ ਇੱਕ ਜੇ ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ, ਕੋਈ ਸਕੱਤਰ ਜਾਂ ਮੈਨੇਜਰ ਆਪਣੇ ਤੌਰ ਤੇ ਫੈਸਲਾ ਲੈ ਕੇ ਜੋ ਸਾਡੇ ਇਤਿਹਾਸਕ ਸਥਾਨ ਨੇ ਉਹਨਾਂ ਤੇ ਜਾ ਕੇ ਨਿਸ਼ਾਨ ਸਾਹਿਬਾਂ ਦੇ ਚੋਲਿਆਂ ਦਾ ਰੰਗ ਆਪਣੀ ਮਰਜ਼ੀ ਨਾਲ ਬਦਲ ਰਿਹਾ ਹੈ, ਉਹਨਾਂ ਨੂੰ ਰੋਕਿਆ ਜਾਵੇ ਅਤੇ ਸਮੁੱਚੇ ਖਾਲਸਾ ਪੰਥ ਨੂੰ ਵੰਡੀਆਂ ਪੈਣ ਤੋਂ ਰੋਕਿਆ ਜਾਵੇ, ਕਿਉਂਕਿ ਅਸੀਂ ਪਹਿਲਾਂ ਹੀ ਕਦੇ ਕਿਸੇ ਗੱਲ ਤੇ ਵੰਡੇ ਜਾਂਦੇ ਆ, ਕਿਤੇ ਕਿਸੇ ਗੱਲ ਤੇ ਵੰਡੇ ਜਾਂਦੇ ਆ। ਪਹਿਲਾਂ ਇੱਕ ਐਸਾ ਸਮਾਂ ਆਇਆ ਜਦੋਂ ਦੋ ਦੋ ਸੰਗਰਾਂਦਾਂ ਮਨਾਉਣ ਲੱਗ ਪਏ, ਫਿਰ ਇੱਕ ਫੈਸਲਾ ਲਿਆ ਖਾਲਸਾ ਪੰਥ ਨੇ, ਆਪਣਾ ਕੈਲੰਡਰ ਦੇ ਉੱਪਰ ਪਹਿਰਾ ਦਿੱਤਾ ਤੇ ਫਿਰ ਇੱਕ ਹੋਇਆ ਖਾਲਸਾ ਪੰਥ। ਸੋ ਇਸ ਕਰਕੇ ਨਵੀਆਂ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ, ਇਹਦੇ ਤੇ ਸਿੰਘ ਸਾਹਿਬਾਂ ਨੂੰ ਸਖਤੀ ਦੇ ਨਾਲ ਫੈਸਲਾ ਲੈਣਾ ਚਾਹੀਦਾ। ਸੋ ਸਾਰੀ ਸੰਗਤ ਦਾ ਅੱਜ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਾਰਿਆਂ ਨੇ ਜਿਹੜੇ ਇਹ ਲੈ ਕੇ ਫੈਸਲੇ ਆ, ਇਹਦੇ ਤੇ ਪਹਿਰਾ ਦੇਣਾ ਤੇ ਵੱਡੀ ਪੱਧਰ ਤੇ ਸੰਗਤ ਦੀ ਸ਼ਮੂਲੀਅਤ ਦੇ ਨਾਲ ਅਸੀਂ ਇਹ ਪ੍ਰੋਗਰਾਮ ਮਹਾਂਪੁਰਖਾਂ ਦੀ ਬਰਸ਼ੀ ਅਤੇ ਸਾਰੇ ਪ੍ਰੋਗਰਾਮ ਮਨਾਉਣੇ ਆ। ਸਾਰੀ ਸੰਗਤ ਚੜ੍ਹਦੀ ਕਲਾ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਵੇ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।